ਦੇਖੋ ਜੀ, ਜਿਹੜਾ ਛੇਵਾਂ ਦਰਿਆ ਵੇ ਵਗ ਰਿਹਾ ਨਸ਼ਿਆਂ ਦਾ Punjab ਦੇ ਵਿੱਚ, ਜਿੱਥੇ ਸਰਕਾਰਾਂ ਵੱਲੋਂ ਉਪਰਾਲਾ ਕੀਤਾ ਜਾਣਾ ਜਾਂ ਕੀਤਾ ਜਾ ਰਿਹਾ, ਪ੍ਰਸ਼ਾਸਨ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਤੇ ਸਾਡਾ ਵੀ ਫਰਜ਼ ਬਣਦਾ ਇਨਸਾਨੀਅਤ ਦੇ ਨਾਂ ਤੇ, ਕਿਉਂਕਿ ਜਿਹੜਾ ਸਾਡਾ ਸਮਾਜ ਆ, ਜੇ ਇਹਨਾਂ ਕ੍ਰਿਤੀਆਂ ਨੂੰ ਤਿਆਗੂਗਾ ਤਾਂ ਹੀ ਅੱਗੇ ਵੱਧ ਸਕਦਾ। ਕਿਉਂਕਿ ਅੱਜ ਜਿੱਥੇ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨ ਫਸੇ ਹੋਏ ਆ, ਤੇ ਉਹਨਾਂ ਨੂੰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਕੱਢੀਏ। ਤੇ ਅੱਜ ਜਿਹੜੀ ਮੀਟਿੰਗ ਹੋਈ ਆ, ਤੁਸੀਂ ਦੇਖਿਆ ਹੋਣਾ ਵੀ ਇੱਕ ਰੈਲੀ ਦਾ ਰੂਪ ਧਾਰਨ ਕਰ ਗਏ, ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਬਾਕੀ ਨੌਜਵਾਨਾਂ ਨੂੰ ਨਸ਼ਾ ਮੁਕਤ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਆ, ਉਹ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸਾਥੀਆਂ ਦੇ ਨਾਲ ਪਹੁੰਚੇ ਆ। ਤੇ ਇਹੋ ਹੀ ਪ੍ਰੇਰਿਤ ਕੀਤਾ ਜਾਂਦਾ ਜਥੇਬੰਦੀ ਵੱਲੋਂ ਕਿ ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਸਮਝਾ ਕੇ ਇਹਨਾਂ ਨਸ਼ਿਆਂ ਤੋਂ ਦੂਰ ਕੀਤਾ ਜਾਵੇ, ਕਿਉਂਕਿ ਇੱਕ ਬੱਚੇ ਦੇ ਜਿਹੜੇ ਘਰ ਦੇ ਵਿੱਚੋਂ ਨਸ਼ਾ ਕਰਨ ਦੇ ਨਾਲ ਇਕੱਲੀ ਉਹਦੀ ਜ਼ਿੰਦਗੀ ਨਹੀਂ ਖਰਾਬ ਹੁੰਦੀ, ਪੂਰਾ ਪਰਿਵਾਰ ਉਸ ਤੇ ਡਿਪੈਂਡ ਹੁੰਦਾ। ਇਸ ਕਰਕੇ ਪੂਰੇ ਪਰਿਵਾਰ ਨੂੰ ਜਿਹੜਾ ਜਿੱਥੇ ਕਿਸੇ ਵੇਲੇ ਜਾਨੀ ਨੁਕਸਾਨ ਹੋ ਜਾਂਦਾ ਬੱਚੇ ਦਾ ਤੇ ਮਾਲੀ ਨੁਕਸਾਨ ਵੀ ਹੁੰਦਾ। ਸੋ ਇਸੇ ਤਹਿਤ ਲੜੀਵਾਰ ਜਿਹੜੀ ਮੀਟਿੰਗ ਅੱਜ ਨਕੋਦਰ ਦੇ ਵਿੱਚ ਕੀਤੀ ਗਈ ਤੇ ਬੜੀ ਸਫਲਤਾਪੂਰਵਕ, ਤੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਜਿੱਥੇ ਪ੍ਰਸ਼ਾਸਨ ਕੰਮ ਕਰ ਰਿਹਾ ਉੱਥੇ ਸਾਡਾ ਵੀ ਯੋਗਦਾਨ ਬਣਦਾ ਕਿ ਅਸੀਂ ਵੀ ਆਪਣਾ ਯੋਗਦਾਨ ਦਈਏ ਤਾਂ ਜੋ ਸਮਾਜ ਨੂੰ ਵਧੀਆ ਸਿਰਜਿਆ ਜਾ ਸਕੇ। ਦੇਖੋ, ਨੌਜਵਾਨਾਂ ਨੂੰ ਸੰਦੇਸ਼ ਇਹੋ ਹੀ ਦਿਆਂਗੇ ਕਿ ਜਿਹੜੇ ਜਾਗੋ ਔਰ ਨਸ਼ੇ ਤਿਆਗੋ ਤੇ ਖੇਡਾਂ ਵੱਲ ਪ੍ਰੇਰਿਤ ਹੋਵੋ, ਉੱਚੀ ਵਿੱਦਿਆ ਪ੍ਰਾਪਤ ਕਰੋ ਤੇ ਵੱਡੀਆਂ ਵੱਡੀਆਂ ਜਿਹੜੀਆਂ ਉਪਲਬਧੀਆਂ ਆਪਾਂ ਦੇਖਦੇ ਹਾਂ ਵੀ ਪੜ੍ਹੇ ਲਿਖੇ ਨੌਜਵਾਨ ਜਿਹੜੇ ਵੱਡੇ ਵੱਡੀਆਂ ਪੋਸਟਾਂ ਦੇ ਉੱਤੇ ਤੈਨਾਤ ਆ, ਇਸ ਤਰ੍ਹਾਂ ਤੁਸੀਂ ਵੀ ਤੈਨਾਤ ਹੋ ਕੇ ਦੇਸ਼ ਦੀ ਸੇਵਾ ਕਰੋ। ਧੰਨਵਾਦ। ਧੰਨਵਾਦ ਜੀ।
ਸਾਰਿਆਂ ਨੂੰ ਬੇਨਤੀ ਆ ਭਰਾਵਾਂ ਨੂੰ, ਨਸ਼ਿਆਂ ਤੋਂ ਦੂਰ ਰਹੋ, ਆਪਣੀ ਜ਼ਿੰਦਗੀ ਦਾ ਖਿਆਲ ਰੱਖੋ। ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ, ਇੱਕ ਵਾਰੀ ਮਿਲਣੀ ਆ। ਇਹਨੂੰ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਓ, ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਵਧੀਆ ਕਬੱਡੀ ਖੇਡੋ, ਫੁੱਟਬਾਲ ਖੇਡੋ, ਕ੍ਰਿਕਟ ਖੇਡੋ, ਇੱਦਾਂ ਦੀਆਂ ਖੇਡਾਂ ਖੇਡ ਕੇ ਵਧੀਆ ਪਲੇਅਰ ਬਣ ਕੇ ਆਪਣਾ ਨਾਂ ਰੋਸ਼ਨ ਕਰੋ। ਧੰਨਵਾਦ ਜੀ।
ਅਵਨਾਸ਼।
ਰੱਖੀ ਗਈ ਆ Valmiki Action Force ਵੱਲੋਂ। ਮੈਂ ਨਸ਼ਿਆਂ ਦੇ ਵਿਰੁੱਧ ਜਿੰਨੇ ਵੀ ਨੌਜਵਾਨ ਮੇਰੇ ਆਏ ਆ ਵੀਰ, ਮੈਂ ਸਾਰਿਆਂ ਨੂੰ ਕਹਿੰਦਾ ਗੇਮ ਕਰਨ, ਖੇਲਣ, ਕਬੱਡੀ ਖੇਲਣ ਤੇ ਵਧੀਆ ਵਧੀਆ ਚੀਜ਼ਾਂ ਘਰੇ ਆਪਣੇ ਸਹਿਯੋਗ ਦੇਣ ਆਪਣੇ ਘਰ ਦੇ ਵਿੱਚ। ਤੇ ਜੋ ਵੀ ਮੇਰੇ ਵੀਰ ਇੱਥੇ ਆਏ ਆ, ਉਹਨਾਂ ਦਾ ਮੈਂ ਸਾਰਿਆਂ ਦਾ ਜੀ ਆਇਆਂ ਕਹਿੰਦਾ ਆ। ਤੇ Valmiki Action Force ਵੱਲੋਂ ਜੈ ਹਿੰਦ ਭਾਜੀ, ਜੈ ਭੀਮ, ਜੈ ਹਿੰਦ।
ਹਾਂਜੀ ਪ੍ਰਧਾਨ ਸਾਹਿਬ, ਤੁਸੀਂ ਅ, ਨੌਜਵਾਨਾਂ ਨੂੰ ਨਸ਼ਿਆਂ ਤੋਂ ਜਿਹੜਾ ਨਸ਼ਿਆਂ ਤੋਂ ਦੂਰ ਕਰਦੇ ਪਏ ਆ, ਨੌਜਵਾਨ ਨਸ਼ਿਆਂ ਦੇ ਪ੍ਰਤੀ ਦੱਸਦੇ ਪਏ ਆ ਉਹਨਾਂ ਨੂੰ ਨੁਕਸਾਨ ਬਾਰੇ ਔਰ ਨਸ਼ੇ ਤੋਂ ਬਾਹਰ ਕੱਢਦੇ ਪਏ ਆ, ਔਰ ਜਿਹੜੇ ਨੌਜਵਾਨ ਨਸ਼ਿਆਂ ਤੋਂ ਬਾਹਰ ਨਿਕਲ ਕੇ ਤੁਸੀਂ ਕਿਹਾ ਕਿ ਸਪੋਰਟਸ ਨਾਲ ਜੁੜੋ, ਤੇ ਬਹੁਤ ਸਾਰੇ ਪਿੰਡਾਂ ਵਿੱਚ ਬੱਚਿਆਂ ਕੋਲ ਖੇਡਣ ਲਈ ਗਰਾਊਂਡ ਹੈ ਨਹੀਂ ਜਾਂ ਖੇਡਣ ਲਈ ਕੋਈ ਸਮਾਨ ਹੈ ਨਹੀਂ। ਕੀ Valmiki Action Force ਵੱਲੋਂ ਪ੍ਰਸ਼ਾਸਨ ਨਾਲ ਮਿਲ ਕੇ ਉਹ ਸਾਰਾ ਕੁਝ ਕਰਵਾਇਆ ਜਾਵੇਗਾ, ਸਪੋਰਟਸ ਦਾ ਸਮਾਨ ਜਾਂ ਗਰਾਊਂਡਾਂ ਵਗੈਰਾ ਦਾ ਵੀ ਕੋਈ ਕਾਰਜ?
ਦੇਖੋ, ਪਹਿਲਾਂ ਵੀ ਅਸੀਂ ਜਿਹੜੀਆਂ ਜਥੇਬੰਦੀਆਂ ਵੱਲੋਂ ਮੰਗ ਕਰਦੇ ਰਹੇ ਹਾਂ ਸਰਕਾਰਾਂ ਨੂੰ, ਤੇ ਸਰਕਾਰਾਂ ਪੂਰੀਆਂ ਵੀ ਕਰਦੀਆਂ ਰਹੀਆਂ। ਅੱਜ ਦੇਖੋ ਤੁਸੀਂ ਕਬੱਡੀ ਦੇ ਵਿੱਚ ਦੇਖ ਲਓ ਜਾਂ ਕ੍ਰਿਕਟ ਦੇ ਵਿੱਚ ਦੇਖ ਲਓ ਜਾਂ ਹੋਰ ਖੇਡਾਂ ਦੇ ਵਿੱਚ ਦੇਖ ਲਓ ਵੀ ਸਾਡੇ ਨੌਜਵਾਨ ਮੱਲਾਂ ਮਾਰ ਰਹੇ ਆ, ਔਰ ਸਰਕਾਰ ਵੱਲੋਂ ਵੀ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਤੇ ਕਈ ਪਿੰਡਾਂ ਵਿੱਚ ਹਾਲੇ ਜਿਹੜੀਆਂ ਨਹੀਂ ਪਹੁੰਚੀਆਂ, ਉਹ ਵੀ ਸਰਕਾਰ ਜਿਹੜੀ ਪਹੁੰਚਾਊਗੀ। ਸਰਕਾਰ ਵੀ ਯਤਨਸ਼ੀਲ ਆ ਇਸ ਕੰਮ ਦੇ ਲਈ ਕਿ ਜਿਹੜੀ ਸਰਕਾਰ ਦੇ ਕੋਈ ਵੀ ਸਰਕਾਰ ਆ, ਹੁੰਦਿਆਂ ਹੋਇਆਂ ਵਿਕਾਸ ਕਾਰਜ ਹੋ ਜਾਣ ਜਾਂ ਨੌਜਵਾਨ ਨਸ਼ਿਆਂ ਦੀ ਦਲਦਲ ਚੋਂ ਪਰੇ ਹੋ ਜਾਣ, ਤੇ ਉਸ ਸਮਾਜ ਦੀ, ਉਹ ਸਰਕਾਰ ਦੀ ਹਮੇਸ਼ਾ ਸਾਰੇ ਲੋਕ ਸ਼ਲਾਘਾ ਕਰਦੇ ਆ, ਇਕੱਲੇ ਮੇਰੇ ਕਰਨ ਨਾਲ ਨਹੀਂ। ਸੋ Punjab ਸਰਕਾਰ ਵੱਲੋਂ ਵੀ ਵਧੀਆ ਉਪਰਾਲਾ ਕੀਤਾ ਜਾ ਰਿਹਾ, ਤੇ ਅਸੀਂ ਚਾਹੁੰਦੇ ਹਾਂ ਚਾਹੇ ਸਰਕਾਰ ਕੋਈ ਵੀ ਹੋਵੇ, ਉਹ ਜਿੱਥੇ ਨਸ਼ਾ ਮੁਕਤ Punjab ਨੂੰ ਕਰਨ ਲਈ ਯਤਨ ਕਰਦੀ ਹੈ, ਅਸੀਂ ਉਸ ਹਰ ਸਰਕਾਰ ਦੇ ਰਿਣੀ ਆ। ਅਤੇ ਅਸੀਂ ਬਾਈ Live News ਜੋ ਸਾਡੀ ਗੱਲ ਸਮਾਜ ਦੇ ਤੱਕ ਪਹੁੰਚਾਉਂਦਾ ਆ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਮਾਜ ਦੇ ਵਿੱਚ ਜਿੱਥੇ ਵੀ ਧੱਕੇਸ਼ਾਹੀ ਹੁੰਦੀ ਹੈ ਜਾਂ ਕੋਈ ਸਮਾਜ ਦੇ ਗਲਤ ਟਿੱਪਣੀ ਕਰਦਾ ਆ, ਤੇ ਉਦੋਂ ਜਿਹੜਾ ਬਾਈ Live News ਆ ਜਾਂ ਹੋਰ ਸਾਡੇ ਸਾਥੀ ਚੈਨਲ ਆ, ਉਹ ਸਾਡੀ ਆਵਾਜ਼ ਸਾਡੇ ਸਮਾਜ ਤੱਕ ਪਹੁੰਚਾਉਂਦੇ ਆ, ਤਾਂ ਜੋ ਪ੍ਰਸ਼ਾਸਨ ਦੇ ਜਿਹੜਾ ਕੰਨਾਂ ਦੇ ਵਿੱਚ ਜਿਹੜਾ ਪਹੁੰਚ ਜਾਵੇ। ਕਿਤੇ ਧੱਕੇਸ਼ਾਹੀ ਹੁੰਦੀ ਹੈ, ਜਦੋਂ ਕਿਤੇ ਆਵਾਜ਼ ਉੱਚ ਅਧਿਕਾਰੀਆਂ ਤਾਈਂ ਨਹੀਂ ਪਹੁੰਚਦੀ, ਤਾਂ ਉਦੋਂ ਜਿਹੜਾ ਬਾਈ Live News ਔਰ ਹੋਰ ਜਿਹੜੇ ਸਾਥੀ ਚੈਨਲ ਆ, ਉਹ ਇਹ ਜਿਹੜਾ ਥੰਮ ਆ, ਕਿਉਂਕਿ ਜਦੋਂ ਕਿਸੇ ਗਰੀਬ ਦੇ ਨਾਲ ਧੱਕਾ ਹੁੰਦਾ, ਉਹਦੀ ਆਵਾਜ਼ ਨਹੀਂ ਸੁਣੀ ਜਾਂਦੀ, ਤਾਂ ਉਹ ਜਾਂ ਤਾਂ ਕੋਈ ਲੀਡਰਸ਼ਿਪ ਦਾ ਸਹਾਰਾ ਲੈਂਦਾ ਤੇ ਜਾਂ ਇਹ ਮੀਡੀਆ ਦਾ ਇਸ਼ਾਰ ਸਹਾਰਾ ਲੈਂਦਾ, ਕਿਉਂਕਿ ਮੀਡੀਆ ਦਾ ਇੱਕ ਬਹੁਤ ਵੱਡਾ ਯੋਗਦਾਨ ਆ ਸਮਾਜ ਦੇ ਲਈ। ਇਸ ਕਰਕੇ ਮੈਂ ਬਾਈ Live News ਦਾ ਵੀ ਜਿਹੜਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Valmiki Action Force ਤੋਂ ਬਹੁਤ ਬਹੁਤ ਧੰਨਵਾਦ।